ਨਗਰ ਨਿਗਮ ਦੇ ਕਾਰਜ ਸਾਧਕ ਆਫਿਸ ਈਓ ਦੀ ਸਰਕਾਰੀ ਰਿਹਾਇਸ਼ ਵਿੱਚ ਜੇਸੀਬੀ ਨਾਲ ਪੁਟਾਈ ਕੀਤੀ ਗਈ, ਜਿਸ ਤੇ ਜ਼ਮੀਨ 'ਚ ਦੱਬਿਆ ਟਰਾਲੀ ਦਾ ਸਮਾਨ ਬਰਾਮਦ ਹੋਇਆ। ਇਸ ਸੰਬੰਧੀ ਸੂਹ ਮਿਲਣ ਮਗਰੋਂ ਮੰਗਲਵਾਰ ਤੋਂ ਕਿਸਾਨ ਈਓ ਦੇ ਕੋਠੀ ਬਾਹਰ ਧਰਨਾ ਲਾ ਕੇ ਬੈਠੇ ਸੀ। ਬੁੱਧਵਾਰ ਨੂੰ ਤਹਿਸੀਲਦਾਰ ਅੰਕੁਸ਼ ਕੁਮਾਰ ਤੇ ਪਟਿਆਲਾ ਸੀਆਈਏ ਸਟਾਫ ਦੀ ਹਾਜ਼ਰੀ 'ਚ ਕੋਠੀ ਦੀ ਬਗੀਚੀ 'ਚ ਪੁਟਾਈ ਕੀਤੀ ਗਈ ਤਾਂ ਟਰਾਲੀ ਦਾ ਵਿੱਢ ਅਤੇ ਜਾਲ ਬਰਾਮਦ ਹੋਏ। ਕਿਸਾਨਾਂ ਨੇ ਇਲਜ਼ਾਮ ਲਾਇਆ ਕਿ ਸਮਾਨ ਸ਼ੰਭੂ ਮੋਰਚੇ ਤੋਂ ਚੋਰੀ ਹੋਈ ਟਰਾਲੀ ਦਾ ਹੈ। ਕਿਸਾਨ ਆਗੂ ਗਮਦੂਰ ਸਿੰਘ ਨੇ ਕਿਹਾ ਕਿ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਨਾ ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਹੈ, ਪਰ ਇੱਥੇ ਤਾਂ ਸਰਕਾਰ ਖੁਦ ਹੀ ਲੋਕਾਂ ਦਾ ਸਮਾਨ ਕਥਿਤ ਚੋਰੀ ਕਰਵਾ ਰਹੀ ਹੈ। ਇੰਨਾ ਹੀ ਨਹੀਂ, ਸਬੂਤ ਖਤਮ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਨੇ ਨਾਭਾ ਵਿਧਾਇਕ, ਈਓ ਸਣੇ ਮੁੱਖ ਮੰਤਰੀ ਉੱਪਰ ਵੀ ਸਵਾਲ ਚੁੱਕੇ। ਚਮਕੌਰ ਸਿੰਘ ਨੇ ਦੱਸਿਆ ਕਿ ਜਾਣਕਾਰੀ ਮਿਲੀ ਸੀ ਕਿ ਜਿਸ ਦਿਨ ਪੱਪੂ ਦੀ ਵਰਕਸ਼ਾਪ ਵਿੱਚ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ ਸੀ, ਉਸ ਤੋਂ ਅਗਲੇ ਦਿਨ ਕਥਿਤ ਸਰਕਾਰ ਨੇ ਇਹ ਸਮਾਨ ਇੱਥੇ ਦੱਬਿਆ ਹੈ। ਇਸ ਬਾਬਤ ਨਾਭਾ ਕੌਂਸਲ ਪ੍ਰਧਾਨ ਦੇ ਪਤੀ ਪੰਕਜ ਪੱਪੂ ਉੱਪਰ ਪਹਿਲਾਂ ਹੀ ਦੋ ਕੇਸ ਦਰਜ ਨੇ, ਜਿਸ ਦੀ ਪੜਤਾਲ ਸੀਆਈਏ ਪਟਿਆਲਾ ਕਰ ਰਹੀ ਹੈ। ਪੁਟਾਈ ਤੋਂ ਪਿਛਲੀ ਰਾਤ ਹੀ ਕਿਸਾਨੀ ਧਰਨੇ ਨੂੰ ਦੇਖਦੇ ਹੋਏ ਪੰਕਜ ਪੱਪੂ ਨੇ ਸੋਸ਼ਲ ਮੀਡੀਆ ਤੇ ਕਿਹਾ ਸੀ ਕਿ ਜੇ ਈਓ ਦੀ ਕੋਠੀ 'ਚੋਂ ਕੋਈ ਸਮਾਨ ਮਿਲਦਾ ਹੈ ਤਾਂ ਉਸ ਪੱਪੂ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ, ਕਿਉਂਕਿ ਉਸ ਦੀ ਪਤਨੀ ਨੇ 3 ਮਹੀਨਿਆਂ ਤੋਂ ਪ੍ਰਧਾਨਗੀ ਤੋਂ ਛੁੱਟੀ ਲਈ ਹੋਈ ਹੈ। ਪੱਪੂ ਨੇ ਕਿਹਾ ਕਿ ਪਾਤੜਾਂ ਦੇ ਘਨੌਰ ਜਿੱਥੋਂ ਪੂਰੀਆਂ ਟਰਾਲੀਆਂ ਹੀ ਬਰਾਮਦ ਹੋਈਆਂ ਸੀ, ਉੱਥੇ ਤੱਕ ਕਿਸਾਨਾਂ ਧਰਨੇ ਨਹੀਂ ਦਿੱਤੇ, ਪਰ ਇੱਥੇ ਕੁਝ ਕੌਂਸਲਰਾਂ ਦੇ ਕਹਿਣ ਤੇ ਅਜਿਹਾ ਕੀਤਾ ਜਾ ਰਿਹਾ ਹੈ। ਉਸ ਖਿਲਾਫ ਟਰਾਲੀ ਚੋਰ ਦਾ ਪਹਿਲਾ ਕੇਸ ਦਰਜ ਕਰਵਾਉਣ ਵਿੱਚ ਕਥਿਤ ਦਲਾਲ ਕ੍ਰਿਸ਼ਾਨੂ ਨੇ ਵੀ ਦਬਾਅ ਪਾਇਆ ਸੀ। ਨਾਭਾ ਦੀ ਡੀਐਸਪੀ ਮਨਦੀਪ ਕੌਰ ਨੇ ਦੱਸਿਆ ਕਿ ਈਓ ਗੁਰਚਰਨ ਸਿੰਘ ਸਣੇ ਸਭ ਕੋਲੋਂ ਪੜਤਾਲ ਕੀਤੀ ਜਾਵੇਗੀ। ਈਓ ਗੁਰਚਰਨ ਸਿੰਘ ਨੇ ਕਿਹਾ ਕਿ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ ਦੇ ਛੁੱਟੀ ਤੇ ਜਾਣ ਮਗਰੋਂ ਵੀ ਰੋਕਣ ਦੇ ਬਾਵਜੂਦ ਉਹਨਾਂ ਦੇ ਪਤੀ ਪੰਕਜ ਪੱਪੂ ਨੇ ਦਖਲ ਅੰਦਾਜ਼ੀ ਬੰਦ ਨਹੀਂ ਕੀਤੀ। ਉਹ 2023 ਵਿੱਚ ਨਾਭਾ 'ਚ ਤੈਨਾਤ ਕੀਤੇ ਗਏ। ਇਸ ਤੋਂ ਪਹਿਲਾਂ ਹੀ ਇਹ ਕੋਠੀ ਪੰਕਜ ਪੱਪੂ ਵੱਲੋਂ ਵਰਤੀ ਜਾ ਰਹੀ ਸੀ। ਈਓ ਨੇ ਕਿਹਾ ਕਿ ਇਹ ਕੋਠੀ ਰਹਿਣ ਯੋਗ ਨਾ ਹੋਣ ਕਰਕੇ ਉਹ ਨਾਭਾ ਨੇੜੇ ਆਪਣੇ ਪਿੰਡ ਬਿਰੜਵਾਲ ਵਿਖੇ ਰਹਿੰਦੇ ਨੇ। ਕੌਂਸਲਰਾਂ ਨੇ ਅਕਤੂਬਰ 2022 ਵਿੱਚ ਮਤਾ ਪਾ ਕੇ ਪੰਕਜ ਪੱਪੂ ਨੂੰ ਸਮਾਜ ਸੇਵੀ ਐਲਾਨਿਆ ਸੀ ਤੇ ਬਿਨਾਂ ਮਾਨ ਭੱਤੇ ਤੋਂ ਸ਼ਹਿਰ ਦੀ ਸਫਾਈ 'ਚ ਸਹਿਯੋਗ ਦੀ ਆਗਿਆ ਦਿੱਤੀ ਸੀ। ਟਰੋਲੀ ਚੋਰੀ ਦੇ ਦੋਸ਼ਾਂ ਮਗਰੋਂ ਕੌਂਸਲ ਪ੍ਰਧਾਨ ਚਾਵਲਾ ਅਗਸਤ ਮਹੀਨੇ ਛੁੱਟੀ ਤੇ ਚਲੇ ਗਏ, ਪਰ ਪੰਕਜ ਪੱਪੂ ਦੀ ਦਖਲ ਅੰਦਾਜ਼ੀ ਜਾਰੀ ਰਹੀ। ਉਸ ਨੂੰ ਰੋਕਣ ਦੇ ਲਈ ਦੋ ਵਾਰ ਕੌਂਸਲ ਪ੍ਰਧਾਨ ਨੂੰ ਲਿਖਿਆ ਗਿਆ। ਪ੍ਰਧਾਨ ਦੇ ਪਤੀ ਦੇ ਖਿਲਾਫ ਬੋਲਣ ਵਾਲੇ ਈਓ ਖਿਲਾਫ ਮਤਾ ਪਾ ਦਿੱਤਾ ਗਿਆ। ਪੱਪੂ ਨੇ ਕੋਠੀ ਅੰਦਰ ਆਪਣਾ ਦਫ਼ਤਰ ਵੀ ਬਣਾ ਰੱਖਿਆ ਸੀ। ਹੁਣ ਇਹ ਮਾਮਲਾ ਭਖਦਾ ਜਾ ਰਿਹਾ ਹੈ, ਸਿਆਸਤ ਵੀ ਇਸ ਤੇ ਗਰਮਾਉਂਦੀ ਨਜ਼ਰ ਆ ਰਹੀ ਹੈ ਤੇ ਅਕਾਲੀ ਦਲ ਦੇ ਵੱਲੋਂ ਮਾਨ ਸਰਕਾਰ ਨੂੰ ਇਸ ਸੰਬੰਧੀ ਘੇਰਿਆ ਗਿਆ ਹੈ। ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਜਿਹੜਾ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀਆਂ ਟਰਾਲੀਆਂ ਤੇ ਉਹਨਾਂ ਦਾ ਹੋਰ ਸਮਾਨ ਚੋਰੀ ਹੋਇਆ, ਉਹ ਲੱਭ ਕਿੱਥੋਂ ਰਿਹਾ? ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਘਰੋਂ। ਮਤਲਬ 75 ਸਾਲਾਂ ਦੇ ਵਿੱਚ ਪੰਜਾਬ 'ਚ ਐਸਾ ਬਦਲਾਅ ਆਇਆ, ਵਾੜੀ ਖੇਤ ਨੂੰ ਖਾਰੀ ਹੈ। ਪਹਿਲੀ ਐਸੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ ਜਿਹੜੀ ਲੋਕਾਂ ਦਾ ਸਮਾਨ ਹੀ ਚੋਰੀ ਕਰ ਰਹੀ।
ਹੁਣ ਕੱਲ ਨਾਭੇ 'ਚ ਜਿਹੜੀ ਸਰਕਾਰੀ ਕੋਠੀ ਹੈ, ਜਿਹੜੀ ਕਿ ਪੰਕਜ ਪੱਪੂ, ਜਿਨ੍ਹਾਂ ਦੀ ਘਰ ਵਾਲੀ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਹੈ, ਉਹਨਾਂ ਦੇ ਘਰੋਂ ਜਦੋਂ ਖੁਦਾਈ ਕੀਤੀ ਤਾਂ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ ਕਿਸਾਨਾਂ ਦਾ ਸਮਾਨ ਲੱਭ ਰਿਹਾ। ਔਰ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਉਹ ਕੋਠੀ ਹੈ, ਸਰਕਾਰੀ ਕੋਠੀ ਜਿਹ 'ਚੋਂ ਸਮਾਨ ਲੱਭਿਆ, ਉਹ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਸ ਪੰਕਜ ਪੱਪੂ ਨੇ ਦੱਬੀ ਹੋਈ ਹੈ। ਹੁਣ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਵਾਲ ਕਰਦਾ ਕਿ ਦੋ ਪਰਚੇ ਪੰਕਜ ਪੱਪੂ ਤੇ ਪਹਿਲਾਂ ਨੇ, ਕਿਉਂ ਨਹੀਂ ਹਲੇ ਤੱਕ ਇਸ ਲੀਡਰ ਦੀ ਗ੍ਰਿਫਤਾਰੀ ਕੀਤੀ ਗਈ? ਕੌਣ ਉਹ ਲੋਕ ਨੇ ਕਿ ਨਾਭਾ ਦੇ ਐਮਐਲਏ ਜਾਂ ਹੋਰ ਆਮ ਆਦਮੀ ਪਾਰਟੀ 'ਚ ਕਿਹੜੇ ਐਸੇ ਲੀਡਰ ਬੈਠੇ ਨੇ ਜਿਹੜੇ ਇਹਨੂੰ ਬਚਾ ਰਹੇ ਨੇ? ਔਰ ਹੁਣ ਵੀ ਜਿਹੜਾ ਇਹ ਸਮਾਨ ਇੱਥੋਂ ਲੱਭਿਆ, ਕਿਸ ਕਪੈਸਿਟੀ 'ਚ ਇਹ ਜਿਹੜੀ ਕੋਠੀ ਹੈ ਇਹਨੂੰ ਅਲਾਟ ਕੀਤੀ ਸੀ? ਕਿਉਂਕਿ ਇਹ ਕੋਠੀ ਤਾਂ ਈਓ ਕੋਲੇ ਹੈ ਤੇ ਈਓ ਦੀ ਜਵਾਬਦੇਹੀ ਵੀ ਬਰਾਬਰ ਦੀ ਹੋਣੀ ਚਾਹੀਦੀ ਹੈ ਕਿ ਉਹਨੇ ਆਪਣੀ ਸਰਕਾਰੀ ਕੋਠੀ ਦੇ ਵਿੱਚ ਕਿਉਂ ਇੱਕ ਪੋਲੀਟੀਕਲ ਬੰਦੇ ਨੂੰ ਰਹਿਣ ਦਿੱਤਾ ਤੇ ਕਿਉਂ ਚੋਰੀ ਦਾ ਜਿਹੜਾ ਸਮਾਨ ਹੈ ਉੱਥੇ ਦੱਬਿਆ ਗਿਆ।